ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਲਖਨਊ ਦੇ ਵਿੱਚ ਇੱਕ ਛੋਟਾ ਜਿਹਾ ਪਰਿਵਾਰ ਆ। ਪਰਿਵਾਰ ਦੇ ਵਿੱਚ ਪਰਿਵਾਰ ਦਾ ਮੁਖੀ ਰਮੇਸ਼, ਜਿਹਦੀ ਉਮਰ 27-28 ਸਾਲ ਆ, ਤੇ ਉਸ ਦੀ 24 ਸਾਲਾ ਪਤਨੀ ਰਾਣੀ। ਦੋਨੋਂ ਪਤੀ ਪਤਨੀ ਵਧੀਆ ਖੁਸ਼ਹਾਲ ਜ਼ਿੰਦਗੀ ਜਿਉਂਦੇ ਨੇ। ਰਮੇਸ਼ ਦੇ ਮਾਤਾ ਪਿਤਾ ਦੀ ਉਹਦੇ ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਹੀ ਮੌਤ ਹੋ ਜਾਂਦੀ ਆ ਤੇ ਰਮੇਸ਼ ਤੇ ਉਹਦੀ ਪਤਨੀ ਇਕੱਲੇ ਰਹਿ ਜਾਂਦੇ ਆ। ਰਮੇਸ਼ ਆਪਣੀ ਪਤਨੀ ਦਾ ਬਹੁਤ ਖਿਆਲ ਰੱਖਦਾ, ਉਹਨੂੰ ਬਹੁਤ ਪਿਆਰ ਕਰਦਾ, ਉਹਦੇ ਲਈ ਬਹੁਤ ਮਿਹਨਤ ਕਰਦਾ। ਉਹ ਡਿਲੀਵਰੀ ਬੁਆਏ ਆ, ਇੱਕ ਡਿਲੀਵਰੀ ਦਾ ਕੰਮ ਕਰਦਾ, ਜਿੱਦਾਂ ਰੈਸਟੋਰੈਂਟ ਦੇ ਵਿੱਚੋਂ ਕੁਛ ਵੀ ਔਨਲਾਈਨ ਕੋਈ ਔਡਰ ਕਰਦਾ ਹੈ ਨਾ, ਉਹ ਖਾਣਾ ਅਗਲੇ ਦੇ ਘਰ ਤੱਕ ਪਹੁੰਚਾਉਂਦਾ ਸੀ। ਉਹ ਬੜੀ ਮਿਹਨਤ ਕਰਦਾ ਸੀ। ਤੇ ਰਾਣੀ ਸੀ ਜਿਹੜੀ, ਉਹ ਆਪਣੇ ਪਤੀ ਰਮੇਸ਼ ਨੂੰ ਕਹਿੰਦੀ ਕਿ ਰਮੇਸ਼, ਤੁਸੀਂ ਦਿਨ ਰਾਤ ਨਾ ਖਪਿਆ ਕਰੋ, ਤੁਸੀਂ ਘੱਟ ਕੰਮ ਕਰਿਆ ਕਰੋ। ਤੇ ਉਹ ਕਹਿ ਦਿੰਦਾ ਵੀ ਜੇ ਮੈਂ ਘੱਟ ਕੰਮ ਕੀਤਾ ਤੇ ਆਪਣਾ ਪਰਿਵਾਰ ਦਾ ਖਰਚਾ ਕਿਵੇਂ ਠੀਕ ਆਊਗਾ, ਵੀ ਇੱਦਾਂ ਤਾਂ ਨਹੀਂ ਠੀਕ ਆਉਣਾ, ਕੋਈ ਨਾ, ਇਹੀ ਉਮਰ ਆ ਮਿਹਨਤ ਕਰਨ ਦੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਇੱਕ ਸਾਲ ਦੇ ਬਾਅਦ ਰਾਣੀ ਦੀ ਕੁੱਖੋਂ ਇੱਕ ਬੇਟੀ ਦਾ ਜਨਮ ਹੁੰਦਾ। ਰਮੇਸ਼ ਤੇ ਰਾਣੀ ਬਹੁਤ ਖੁਸ਼ ਹੁੰਦੇ ਆ ਤੇ ਉਹ ਆਪਣੀ ਬੇਟੀ ਦਾ ਨਾਮ ਰਾਧਾ ਰੱਖਦੇ ਆ। ਰਾਧਾ ਜਦੋਂ ਘਰ ਦੇ ਵਿੱਚ ਆਉਂਦੀ ਆ ਤਾਂ ਉਹਨਾਂ ਦੋਨਾਂ ਜੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹਨਾਂ ਨੂੰ ਕੋਈ ਚਾਹਤ ਨਹੀਂ ਸੀ ਕਿ ਸਾਡੇ ਬੇਟਾ ਹੋਵੇ, ਬਸ ਉਹਨਾਂ ਨੂੰ ਇਹ ਸੀ ਕਿ ਸਾਡੇ ਜੋ ਵੀ ਬੱਚਾ ਹੋਵੇ ਉਹ ਤੰਦਰੁਸਤ ਹੋਵੇ। ਤੇ ਚਲੋ ਦੋਨੋਂ ਜਣੇ ਬੜੇ ਖੁਸ਼ ਹੁੰਦੇ ਆ। ਰਾਣੀ ਸਾਰਾ ਦਿਨ ਰਾਧਾ ਨੂੰ ਸੰਭਾਲਦੀ ਤੇ ਰਮੇਸ਼ ਆ ਜਿਹੜਾ ਉਹ ਡਿਲੀਵਰੀ ਦਾ ਕੰਮ ਕਰਦਾ। ਵਧੀਆ ਗੁਜ਼ਾਰਾ ਚੱਲ ਰਿਹਾ। ਇੱਕ ਦਿਨ ਰਮੇਸ਼ ਕੰਮ ਤੋਂ ਵਾਪਸ ਆਇਆ ਤੇ ਉਹਨੇ ਵੇਖਿਆ ਕਿ ਉਹਦੀ ਬੇਟੀ ਰਾਧਾ ਰੋ ਰਹੀ ਹੈ ਤੇ ਰਾਣੀ ਆ ਜਿਹੜੀ ਉਹ ਬੇਸੁੱਧ ਹੋਈ ਮੰਜੇ ਤੇ ਪਈ ਆ, ਉਹਨੂੰ ਕੋਈ ਸੁਰਤ ਨਹੀਂ। ਰਮੇਸ਼ ਭੱਜ ਕੇ ਆਉਂਦਾ ਤੇ ਰਾਣੀ ਨੂੰ ਕਹਿੰਦਾ ਕਿ ਰਾਣੀ, ਤੂੰ ਤਾਂ ਰਾਧਾ ਨੂੰ ਬਿਲਕੁਲ ਵੀ ਨਹੀਂ ਰੋਣ ਦਿੰਦੀ, ਵੀ ਅੱਜ ਤੈਨੂੰ ਕੀ ਹੋ ਗਿਆ? ਤੇ ਜਦੋਂ ਉਹ ਵੇਖਦਾ ਉਹਦੇ ਘਰ ਵਾਲੀ ਬਹੁਤ ਜ਼ਿਆਦਾ ਤਪ ਰਹੀ ਹੁੰਦੀ ਹੈ ਤੇ ਉਹਨੂੰ ਬਹੁਤ ਜ਼ਿਆਦਾ ਬੁਖਾਰ ਹੁੰਦਾ। ਉਹ ਫਟਾਫਟ ਆਪਣੇ ਘਰ ਵਾਲੀ ਨੂੰ ਉਠਾਉਂਦਾ, ਬਾਈਕ ਤੇ ਬਿਠਾਉਂਦਾ, ਉਹ ਬੜੇ ਔਖੇ ਤਰੀਕੇ ਨਾਲ ਉਹਨੂੰ ਬਿਠਾਉਂਦਾ ਤੇ ਉਹਨੂੰ ਹਸਪਤਾਲ ਲੈ ਕੇ ਜਾਂਦਾ। ਉਹ ਹਸਪਤਾਲ ਦੇ ਵਿੱਚ ਲੈ ਕੇ ਜਾਂਦਾ ਆਪਣੀ ਪਤਨੀ ਨੂੰ ਤਾਂ ਡਾਕਟਰ ਚੈੱਕਅਪ ਕਰਦੇ ਆ ਤੇ ਟੈਸਟ ਵਗੈਰਾ ਕਰਦੇ ਆ, ਪਤਾ ਲੱਗਦਾ ਵੀ ਉਹਦੀ ਪਤਨੀ ਨੂੰ ਡੇਂਗੂ ਹੋ ਗਿਆ। 4-5 ਦਿਨ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ, ਪਰ ਰਾਣੀ ਆ ਜਿਹੜੀ ਉਹ ਠੀਕ ਨਹੀਂ ਹੋ ਸਕਦੀ ਤੇ ਉਹਦੀ ਮੌਤ ਹੋ ਜਾਂਦੀ ਆ। ਰਮੇਸ਼ ਆਪਣੀ ਪਤਨੀ ਦੀ ਮੌਤ ਦੇ ਸਦਮੇ ਦੇ ਨਾਲ ਬੁਰੀ ਤਰ੍ਹਾਂ ਝੰਜੋੜਿਆ ਗਿਆ। ਉਹਨਾਂ ਦੀ 6 ਮਹੀਨਿਆਂ ਦੀ ਉਹ ਬੱਚੀ ਜਿਹੜੀ ਕਿ ਅਨਾਥ ਹੋ ਗਈ, ਕਿਉਂਕਿ ਅਨਾਥ ਹੀ ਕਹਿ ਸਕਦੇ ਹਾਂ, ਮਾਂ ਤੋਂ ਬਿਨਾਂ ਬੱਚਾ ਅਨਾਥ ਹੀ ਹੁੰਦਾ। ਭਾਵੇਂ ਕਿ ਪਿਓ ਆਪਣੀ ਪੂਰੀ ਵਾਹ ਲਾਉਂਦਾ ਆਪਣੇ ਬੱਚਿਆਂ ਨੂੰ ਪਾਲਣ ਦੀ, ਪਰਵਰਿਸ਼ ਕਰਨ ਦੀ, ਪਰ ਫਿਰ ਵੀ ਇੱਕ ਬੱਚੇ ਲਈ ਮਾਂ ਤੇ ਪਿਤਾ ਦੋਨਾਂ ਦਾ ਹੋਣਾ ਜ਼ਰੂਰੀ ਆ।
ਚਲੋ, ਪਰਿਵਾਰ ਦੇ ਵਿੱਚ ਪਹਿਲਾਂ ਹੀ ਬਹੁਤ ਸਦਮੇ ਜਿਹੜੇ ਉਹਨੇ ਝੱਲੇ ਸੀ ਰਮੇਸ਼ ਨੇ, ਉਹਦੇ ਮਾਤਾ ਪਿਤਾ ਦਾ ਜਾਣਾ, ਛੋਟੀ ਉਮਰ ਦੇ ਵਿੱਚ ਉਹਦੇ ਮਾਤਾ ਪਿਤਾ ਚਲੇ ਗਏ। ਫਿਰ ਉਹਦੀ ਪਤਨੀ ਜਿਹੜੀ ਕਿ ਉਹਦੀ ਜੀਵਨ ਸਾਥਣ ਸੀ, ਉਹਦੇ ਪਰਿਵਾਰ ਦਾ ਧੁਰਾ ਸੀ। ਪਰ ਕਹਿੰਦੇ ਆ ਕਿ ਇੱਥੇ ਆ ਕੇ ਇਨਸਾਨ ਬੇਵੱਸ ਹੋ ਜਾਂਦਾ। ਰਿਸ਼ਤੇਦਾਰਾਂ ਨੇ ਬੜਾ ਉਹਨੂੰ ਕਿਹਾ ਕਿ ਆਪਣੀ ਬੇਟੀ ਦੇ ਲਈ ਤੂੰ ਦੂਜਾ ਵਿਆਹ ਕਰ ਲਾ, ਪਰ ਰਮੇਸ਼ ਨੇ ਇਹ ਸੋਚ ਲਿਆ ਸੀ ਵੀ ਜੇ ਮੈਂ ਦੂਸਰਾ ਵਿਆਹ ਕਰ ਲਿਆ ਤਾਂ ਮੇਰੀ ਬੇਟੀ ਦੀ ਜ਼ਿੰਦਗੀ ਰੁਲ ਜਾਣੀ ਆ। ਹੁਣ ਉਹਨੂੰ ਕੰਮ ਤਾਂ ਕਰਨਾ ਪੈਣਾ ਸੀ। ਉਹ ਆਪਣੀ 6 ਮਹੀਨਿਆਂ ਦੀ ਬੇਟੀ ਨੂੰ ਆਪਣੀ ਪਿੱਠ ਦੇ ਨਾਲ ਬੰਨ੍ਹ ਲੈਂਦਾ, ਚੁੰਨੀ 'ਤੇ ਪਾ ਕੇ ਨਾ ਉਹਨੂੰ ਬੰਨ੍ਹ ਲੈਂਦਾ ਅਤੇ ਐਸੇ ਤਰ੍ਹਾਂ ਹੀ ਡਿਲੀਵਰੀ ਕਰਦਾ। ਚਲੋ, ਇੱਕ ਦਿਨ ਉਹਦੇ ਵਾਸਤੇ ਔਡਰ ਆਇਆ, ਉਹ ਸ਼ਹਿਰ ਦੇ ਵਿੱਚ ਡਿਲੀਵਰੀ ਕਰਨ ਜਾਂਦਾ। ਫਲੈਟ ਦੇ ਵਿੱਚ ਜਦੋਂ ਜਾਂਦਾ ਕਿਸੇ 'ਚ, ਤਾਂ ਅੱਗੋਂ ਇੱਕ ਔਰਤ ਦਰਵਾਜ਼ਾ ਖੋਲ੍ਹਦੀ ਆ ਅਤੇ ਉਹ ਰਮੇਸ਼ ਨੂੰ ਵੇਖ ਕੇ ਮੁਸਕਰਾਉਂਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਭਈਆ, ਵੀ ਤੁਸੀਂ ਆਪਣੇ ਬੱਚੇ ਨੂੰ ਇਸ ਤਰ੍ਹਾਂ ਗੋਦੀ ਹੈ ਨਾ ਕਿਉਂ ਬੰਨ੍ਹਿਆ ਹੋਇਆ, ਢੂਹੀ ਦੇ ਨਾਲ ਕਿਉਂ ਬੰਨ੍ਹਿਆ ਹੋਇਆ? ਤਾਂ ਰਮੇਸ਼ ਜਿਹੜਾ ਉਹ ਕਹਿੰਦਾ ਕਿ ਵੀ ਇਹ ਮੇਰੀ ਜ਼ਿੰਮੇਵਾਰੀ ਆ, ਮੇਰੀ ਧੀ ਮੇਰੀ ਜ਼ਿੰਮੇਵਾਰੀ ਆ। ਉਹਨੂੰ ਦੱਸਦਾ ਉਹਨੂੰ ਕਿ ਮੇਰੀ ਪਤਨੀ ਦੀ ਮੌਤ ਹੋ ਚੁੱਕੀ ਹੈ ਅਤੇ ਮੈਂ ਆਪਣੀ ਬੇਟੀ ਲਈ ਹੈ ਨਾ ਮਿਹਨਤ ਵੀ ਮੈਨੂੰ ਕਰਨੀ ਪੈਣੀ ਹੈ ਅਤੇ ਇਹਨੂੰ ਪਾਲਣਾ ਵੀ ਪੈਣਾ। ਇਹ ਗੱਲ ਸੁਣ ਕੇ ਉਸ ਔਰਤ ਦੇ ਚਿਹਰੇ 'ਤੇ ਉਦਾਸੀ ਆ ਜਾਂਦੀ ਆ। ਉਹ ਇੱਕ ਟੀਚਰ ਸੀ। ਉਹ ਕਹਿੰਦੀ ਕਿ ਵੀ ਤੁਸੀਂ ਆਪਣੇ ਬੱਚੇ ਵਾਸਤੇ ਕੋਈ ਮੇਡ ਰੱਖ ਲਓ। ਉਹ ਕਹਿੰਦਾ ਵੀ ਮੈਂ ਇੰਨਾ ਨਹੀਂ ਕਮਾਉਂਦਾ ਕਿ ਮੈਂ ਮੇਡ ਦਾ ਖਰਚਾ ਦੇ ਸਕਾਂ। ਇਹ ਗੱਲ ਉਹਨੂੰ ਨਾ ਕਾਫੀ ਹਰਟ ਕਰਦੀ ਆ ਉਸ ਔਰਤ ਨੂੰ। ਉਹ ਇੱਕ ਅਧਿਆਪਕ ਹੁੰਦੀ ਆ। ਉਸ ਤੋਂ ਬਾਅਦ ਉਹ ਆਪਣੇ ਸਕੂਲ ਦੇ ਵਿੱਚ ਗੱਲ ਕਰਦੀ ਆ ਰਮੇਸ਼ ਦੀ ਅਤੇ ਸਕੂਲ ਵਾਲਿਆਂ ਨੂੰ ਕਹਿੰਦੀ ਹੈ ਕਿ ਵੀ ਜਦੋਂ ਵੀ ਤੁਸੀਂ ਕੁਛ ਮੰਗਵਾਉਣਾ ਹੁੰਦਾ ਤਾਂ ਉਹਨੂੰ ਔਡਰ ਕਰਿਆ ਕਰੋ। ਵੀ ਉਹਨੂੰ ਉਹਦੇ ਕਹਿਣ 'ਤੇ ਜਿਹੜੇ ਅਧਿਆਪਕ ਨੇ ਉਹਦੇ ਸਕੂਲ ਦੇ, ਉਹ ਰਮੇਸ਼ ਨੂੰ ਔਡਰ ਦਿੰਦੇ ਆ। ਕਾਫੀ ਉਹਦਾ ਕੰਮ ਵਧੀਆ ਚੱਲ ਪੈਂਦਾ ਅਤੇ ਜਿਹੜੀ ਉਹਦੀ ਬੇਟੀ ਆ ਉਹ ਵੱਡੀ ਹੋ ਜਾਂਦੀ ਆ, ਕਿਉਂਕਿ ਉਹ 2-3 ਸਾਲ ਲਗਾਤਾਰ ਇੰਨੀ ਮਿਹਨਤ ਕਰਦਾ ਕਿ ਉਹਨੂੰ ਹੁਣ ਇਹ ਗੱਲ ਔਖੀ ਨਹੀਂ ਲੱਗਦੀ ਸੀ ਆਪਣੀ ਬੇਟੀ ਨੂੰ ਆਪਣੀ ਢੂਹੀ ਦੇ ਨਾਲ ਬੰਨ੍ਹਣਾ। ਜਦੋਂ ਉਹਦੀ ਬੇਟੀ ਵੱਡੀ ਹੋ ਜਾਂਦੀ ਆ ਤਾਂ ਉਹੀ ਟੀਚਰ ਆ ਜਿਹੜੀ ਉਹ ਰਮੇਸ਼ ਨੂੰ ਕਹਿੰਦੀ ਆ ਕਿ ਹੁਣ ਤੁਸੀਂ ਆਪਣੀ ਬੇਟੀ ਨੂੰ ਸਕੂਲ ਲਾ ਦਿਓ ਅਤੇ ਆਪ ਤੁਸੀਂ ਆਪਣਾ ਕੰਮ ਕਰਦੇ ਰਹੋ। ਚਲੋ, ਜਿਹੜਾ ਰਮੇਸ਼ ਹੁੰਦਾ ਉਹ ਪੂਰੇ ਸ਼ਹਿਰ ਦੇ ਵਿੱਚ ਮਸ਼ਹੂਰ ਹੁੰਦਾ, ਕਿਉਂਕਿ ਲੋਕ ਉਹਨੂੰ ਰਾਧਾ ਵਾਲਾ ਡਿਲੀਵਰੀ ਬੁਆਏ ਕਹਿੰਦੇ ਆ। ਜਦੋਂ ਉਹਦੀ ਗੱਲ ਹੈ ਨਾ ਫੈਲਦੀ ਆ, ਮੀਡੀਆ ਦੇ ਵਿੱਚ ਆਉਂਦੀ ਆ ਵੀ ਇੱਕ ਪਿਓ ਆਪਣੀ ਧੀ ਨੂੰ ਪਾਲਣ ਲਈ ਇੰਨੀ ਮਿਹਨਤ ਕਰ ਰਿਹਾ, ਤਾਂ ਲੋਕੀ ਉਹ ਤੋਂ ਪ੍ਰਭਾਵਿਤ ਹੁੰਦੇ ਆ ਅਤੇ ਉਹਨੂੰ ਬਹੁਤ ਸਾਰੇ ਔਡਰ ਆਉਂਦੇ ਆ। ਇਸ ਕਰਕੇ ਉਹ ਬਹੁਤ ਮਿਹਨਤ ਕਰਦਾ ਅਤੇ ਆਪਣੀ ਬੇਟੀ ਨੂੰ ਸਕੂਲ ਦੇ ਵਿੱਚ ਲਾ ਦਿੰਦਾ। ਉਸ ਤੋਂ ਬਾਅਦ ਉਹ ਇੱਕ ਡੇ ਕੇਅਰ ਲੇਡੀ ਆ ਜਿਹੜੀ ਰੱਖ ਲੈਂਦਾ, ਕਿਉਂਕਿ ਉਹ ਵਧੀਆ ਕਮਾਉਣ ਲੱਗ ਗਿਆ ਸੀ। ਸਕੂਲ ਆਉਣ ਤੋਂ ਬਾਅਦ ਉਹ ਲੇਡੀ ਉਹਦੀ ਬੇਟੀ ਦਾ ਧਿਆਨ ਰੱਖਦੀ, ਉਹਨਾਂ ਦਾ ਖਾਣਾ ਖੂਣਾ ਵੀ ਬਣਾ ਜਾਂਦੀ ਸੀ। ਇਸੇ ਤਰ੍ਹਾਂ ਜ਼ਿੰਦਗੀ ਚੱਲਦੀ ਆ ਅਤੇ ਇੱਕ ਦਿਨ ਉਹ ਕਿਸੇ ਕਹਿ ਲਓ ਇੱਕ ਦਫ਼ਤਰ ਦੇ ਵਿੱਚ ਔਡਰ ਦੇਣ ਜਾਂਦਾ ਖਾਣੇ ਦਾ।
ਦਫ਼ਤਰ ਦੇ ਕਈ ਕਰਮਚਾਰੀਆਂ ਨੇ ਆਰਡਰ ਕੀਤਾ ਸੀ ਖਾਣਾ ਅਤੇ ਉਹ ਖਾਣਾ ਦੇਣ ਜਾਂਦਾ ਅਤੇ ਉੱਥੋਂ ਦਾ ਇੱਕ ਮੈਨੇਜਰ ਆ ਜਿਹੜਾ ਉਹ ਵੇਖਦਾ ਹੈ ਨਾ, ਅਤੇ ਉਹ ਜਦੋਂ ਖਾਣਾ ਲੈ ਕੇ ਆਇਆ, ਉਹ ਵੇਖਦਾ ਅਤੇ ਉਸ ਤੋਂ ਬਾਅਦ ਗੱਲ ਹੁੰਦੀ ਆ ਪੂਰੇ ਸਟਾਫ ਦੇ ਵਿੱਚ ਵੀ ਇਹ ਜਿਹੜਾ ਮੁੰਡਾ ਇਹ ਬਹੁਤ ਮਿਹਨਤੀ ਆ ਅਤੇ ਇਹਦਾ ਖਾਣਾ ਵੀ ਲਾਜਵਾਬ ਹੁੰਦਾ। ਅਤੇ ਜਿਹੜਾ ਉਹ ਮੈਨੇਜਰ ਹੁੰਦਾ, ਜਦੋਂ ਉਹਨੂੰ ਇਹ ਗੱਲ ਪਤਾ ਲੱਗਦੀ ਆ, ਉਹ ਨਾ ਕਿਸੇ ਵੱਡੇ ਹੋਸਟਲ ਦੇ ਨਾਲ ਕੰਟੈਕਟ ਕਰਦਾ। ਉਹਦੇ ਫਰੈਂਡ ਦਾ ਇੱਕ ਹੋਸਟਲ ਹੁੰਦਾ ਅਤੇ ਉਹ ਉਹਨਾਂ ਨੂੰ ਕਹਿੰਦਾ ਕਿ ਜੇ ਤੁਹਾਨੂੰ ਹੈ ਨਾ ਖਾਣੇ ਲਈ ਡਿਲੀਵਰੀ ਚਾਹੀਦੀ ਹੁੰਦੀ ਆ, ਤਾਂ ਮੇਰੇ ਕੋਲ ਇੱਕ ਬੰਦਾ ਜਿਹਦੇ ਖਾਣੇ ਦੀ ਗੁਣਵੱਤਾ ਵੀ ਵਧੀਆ ਹੁੰਦੀ ਆ ਅਤੇ ਤੁਸੀਂ ਉਹਨੂੰ ਔਡਰ ਕਰਿਆ ਕਰੋ। ਚਲੋ ਉਹ ਨਾ ਬਹੁਤ ਸਾਰੇ ਔਡਰ ਆ ਜਿਹੜੇ ਰਮੇਸ਼ ਨੂੰ ਦਵਾ ਦਿੰਦਾ। ਹੁਣ ਰਮੇਸ਼ ਕੋਲ ਘਰ ਘਰ ਜਾਣ ਦੀ ਲੋੜ ਨਹੀਂ ਸੀ, ਉਹਨੂੰ ਪਤਾ ਹੁੰਦਾ ਸੀ ਵੀ ਇੰਨਾ ਖਾਣਾ ਤਿਆਰ ਕਰਵਾਉਣਾ। ਉਹ ਕਿਤੇ ਵੀ ਇੱਕ ਥਾਂ ਹੈ ਨਾ ਇੰਨਾ ਖਾਣਾ ਸੀ ਜਿਹੜਾ ਔਡਰ ਕਰਦਾ ਸੀ, ਕਿਉਂਕਿ ਖਾਣਾ ਹੁੰਦਾ ਸੀਗਾ ਜਿਹੜਾ ਲੰਚ ਅਤੇ ਡਿਨਰ, ਪੱਕਾ ਉਹਦਾ ਕੰਮ ਬਣ ਜਾਂਦਾ ਵੀ ਲੰਚ ਵੀ ਦੇ ਕੇ ਆਉਣਾ ਅਤੇ ਡਿਨਰ ਵੀ, ਜਾਣਾ ਵੀ ਇੱਕ ਥਾਂ ਹੀ ਆ ਅਤੇ ਕਿੰਨੀ ਕੁਆਂਟਿਟੀ ਆ, ਸਾਰੀਆਂ ਗੱਲਾਂ ਦਾ ਹਿਸਾਬ ਬਣ ਜਾਂਦਾ ਅਤੇ ਉਹਦੇ ਹੋਰ ਵੀ ਵਧੀਆ ਮਤਲਬ ਦਿਨ ਆ ਜਾਂਦੇ ਆ, ਵਧੀਆ ਉਹ ਪੈਸਾ ਕਮਾਉਣ ਲੱਗ ਜਾਂਦਾ। ਅਤੇ ਚਲੋ ਸਮਾਂ ਗੁਜ਼ਰਦਾ, ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ ਅਤੇ ਰਾਧਾ ਜਿਹੜੀ ਉਹ ਵੱਡੀ ਹੋ ਜਾਂਦੀ ਆ। ਰਾਧਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੁੰਦੀ ਆ ਅਤੇ ਜਦੋਂ ਉਹ ਆਪਣੇ ਪਿਤਾ ਨੂੰ ਮਿਹਨਤ ਕਰਦੇ ਵੇਖਦੀ ਆ ਅਤੇ ਉਹ ਆਪਣੇ ਪਿਤਾ ਨੂੰ ਕਹਿੰਦੀ ਆ ਕਿ ਪਾਪਾ, ਮੈਂ ਤੁਹਾਡਾ ਸੁਪਨਾ ਜ਼ਰੂਰ ਪੂਰਾ ਕਰੂੰਗੀ, ਮੈਂ ਇੱਕ ਵੱਡੀ ਅਫਸਰ ਬਣ ਕੇ ਦਿਖਾਊਂਗੀ। ਉਹ ਖੁਸ਼ ਹੋ ਜਾਂਦਾ, ਉਹ ਕਹਿੰਦਾ ਕਿ ਪੁੱਤਰ, ਤੇਰੇ ਲਈ ਮੈਂ ਸਾਰਾ ਕੁਛ ਕਰ ਰਿਹਾ ਵੀ ਜੇ ਤੂੰ ਵਧੀਆ ਨੌਕਰੀ ਕਰੇਂਗੀ ਤਾਂ ਤੇਰੀ ਜ਼ਿੰਦਗੀ ਸੰਵਰ ਜੂ, ਨਾਲ ਮੇਰੀ ਸੰਵਰ ਜੂ। ਅਤੇ ਰਾਧਾ ਵੀ ਆਪਣੇ ਪਿਓ ਨੂੰ ਮਿਹਨਤ ਕਰਦੇ ਵੇਖਦੀ ਆ ਅਤੇ ਉਹਦੇ ਵਿੱਚ ਹੋਰ ਮਿਹਨਤ ਕਰਨ ਦੀ ਲਗਨ ਆਉਂਦੀ ਆ। ਉਹ ਬਹੁਤ ਮਿਹਨਤ ਕਰਕੇ ਜਦੋਂ ਉਹ ਕਾਲਜ ਦੇ ਵਿੱਚੋਂ ਟੋਪ ਕਰਦੀ ਆ ਅਤੇ ਉਹਨੂੰ ਸਟੇਜ 'ਤੇ ਬੁਲਾਇਆ ਜਾਂਦਾ ਇਨਾਮ ਦੇਣ ਲਈ ਅਤੇ ਉਹ ਆਪਣੇ ਪਿਤਾ ਨੂੰ ਨਾਲ ਲੈ ਕੇ ਆਉਂਦੀ ਆ ਅਤੇ ਸਟੇਜ ਤੋਂ ਅਨਾਊਂਸ ਕੀਤਾ ਜਾਂਦਾ ਕਿ ਇੱਕ ਬੰਦਾ ਰਮੇਸ਼, ਜਿਹੜਾ ਕਿ ਰਾਧਾ ਵਾਲਾ ਡਿਲੀਵਰੀ ਬੁਆਏ ਵੱਜਦਾ ਸੀ, ਉਹਦੀ ਬੇਟੀ ਰਾਧਾ ਨੇ ਕਾਲਜ ਦੇ ਵਿੱਚੋਂ ਟੋਪ ਕੀਤਾ, ਉਹ ਬਹੁਤ ਹੁਸ਼ਿਆਰ ਆ, ਉਹ ਇਹ ਡਿਜ਼ਰਵ ਕਰਦੀ ਆ ਕਿ ਉਹਨੂੰ ਵਧੀਆ ਨੌਕਰੀ ਮਿਲੇ ਅਤੇ ਉਹਨੇ ਆਪਣੇ ਪਾਪਾ ਦਾ ਨਾਮ ਰੌਸ਼ਨ ਕੀਤਾ। ਸਾਰੇ ਪਾਸੇ ਰਮੇਸ਼ ਅਤੇ ਉਹਦੀ ਧੀ ਦੀ ਚਰਚਾ ਹੁੰਦੀ ਆ, ਤਾੜੀਆਂ ਦੇ ਨਾਲ ਪੂਰਾ ਜੋ ਗਰਾਊਂਡ ਆ ਉਹ ਗੂੰਜ ਜਾਂਦਾ, ਇੰਨੀ ਮਤਲਬ ਤਾੜੀਆਂ ਦੀ ਆਵਾਜ਼ ਆਉਂਦੀ ਆ, ਸਾਰਾ ਕੁਛ, ਅਤੇ ਉਹ ਬੜਾ ਖੁਸ਼ ਹੁੰਦਾ। ਉਸ ਤੋਂ ਬਾਅਦ ਜਦੋਂ ਹੈ ਨਾ ਕੋਈ ਵੀ ਟੋਪਰ ਬੱਚਾ ਹੁੰਦਾ, ਉਹਦੇ ਲਈ ਸਰਕਾਰ ਕੋਲ ਕੋਈ ਨਾ ਕੋਈ ਔਫਰ ਜ਼ਰੂਰ ਹੁੰਦੀ ਆ ਅਤੇ ਉਹਦੇ ਪੰਜਾਬ ਉਹਨੇ ਪੂਰੇ ਮਤਲਬ ਆਪਣੇ ਸਟੇਟ ਦਾ, ਲਖਨਊ ਦਾ, ਆਪਣੇ ਸ਼ਹਿਰ ਦਾ, ਆਪਣੇ ਸਟੇਟ ਦਾ, ਕਲਕੱਤਾ ਦਾ ਹੈ ਨਾ ਨਾਮ ਆ ਜਿਹੜਾ ਰੌਸ਼ਨ ਕੀਤਾ ਅਤੇ ਉਹਦੀ ਹੁਣ ਬੱਲੇ ਬੱਲੇ ਤਾਂ ਹੋਣੀ ਸੀ ਅਤੇ ਸਰਕਾਰ ਨੇ ਉਹਨੂੰ ਇੱਕ ਨੌਕਰੀ ਦੀ ਔਫਰ ਕੀਤੀ ਵੱਡੀ, ਇੱਕ ਵੱਡੀ ਅਹੁਦੇ 'ਤੇ ਉਹਨੂੰ ਨੌਕਰੀ 'ਤੇ ਜਿਹੜਾ ਲਾਇਆ ਜਾਂਦਾ ਅਤੇ ਨਾਲ ਨਾਲ ਉਹ ਆਪਣੀ ਪੜ੍ਹਾਈ ਹੈ ਜਿਹੜੀ ਉਹ ਵੀ ਜਾਰੀ ਰੱਖਦੀ ਆ।
ਹੁਣ ਰਮੇਸ਼ ਆ ਜਿਹੜਾ, ਉਹਦੀ ਮਿਹਨਤ ਨੂੰ ਬੂਰ ਪਿਆ ਤੇ ਉਹਦੀ ਧੀ ਨੂੰ ਵਧੀਆ ਨੌਕਰੀ ਮਿਲ ਗਈ, ਵਧੀਆ ਅਹੁਦੇ ਤੇ ਉਹ ਵਿਰਾਜਮਾਨ ਹੋ ਜਾਂਦੀ ਆ। ਤੇ ਹੁਣ ਉਹ ਆਪਣੇ ਪਿਤਾ ਨੂੰ ਕਹਿੰਦੀ ਆ ਕਿ ਤੁਸੀਂ ਡਿਲੀਵਰੀ ਬੁਆਏ ਵਾਲਾ ਕੰਮ ਨਹੀਂ ਕਰਨਾ, ਬਹੁਤ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ। ਤੇ ਰਮੇਸ਼ ਆ ਜਿਹੜਾ, ਉਹ ਵੀ ਹੁਣ ਥੱਕ ਚੁੱਕਿਆ ਸੀ, ਅੱਕ ਚੁੱਕਿਆ ਸੀ। ਉਹ ਡਿਲੀਵਰੀ ਦਾ ਕੰਮ ਆ ਜਿਹੜਾ ਛੱਡ ਦਿੰਦਾ ਤੇ ਉਹ ਆਪਣੀ ਧੀ ਦੇ ਨਾਲ ਵਧੀਆ ਰਹਿੰਦਾ, ਖੁਸ਼ੀ-ਖੁਸ਼ੀ ਰਹਿੰਦਾ। ਤੇ ਜਦੋਂ ਉਹ ਕਦੇ ਆਪਣੀ ਪਤਨੀ ਨੂੰ ਯਾਦ ਕਰਦਾ ਤੇ ਉਹਨੂੰ ਕਹਿੰਦਾ ਵੀ ਦੇਖ, ਤੂੰ ਤਾਂ ਹਨਾ ਛੱਡ ਕੇ ਚਲੀ ਗਈ, ਚਲੋ ਤੇਰੇ ਬਿਨਾਂ ਰਹਿਣਾ ਸਾਨੂੰ ਔਖਾ ਲੱਗਿਆ, ਅਸੀਂ ਰਹਿ ਰਹੇ ਹਾਂ, ਤੇਰੇ ਬਿਨਾਂ ਜਿਉਣਾ ਔਖਾ, ਪਰ ਇੱਕ ਗੱਲ ਦਾ ਸਕੂਨ ਆ ਕਿ ਜੋ ਤੂੰ ਸੋਚਦੀ ਹੁੰਦੀ ਸੀ ਕਿ ਸਾਡੀ ਧੀ ਵੱਡੀ ਹੋ ਕੇ ਵਧੀਆ ਨੌਕਰੀ ਤੇ ਲੱਗੇ, ਉਹ ਨੌਕਰੀ ਆ ਜਿਹੜੀ ਉਹਨੂੰ ਮਿਲ ਗਈ ਆ, ਤੇ ਵੀ ਮੈਨੂੰ ਇਸ ਗੱਲ ਦਾ ਸਕੂਨ ਆ ਕਿ ਸ਼ਾਇਦ ਮੇਰੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਰਹੀ। ਤੇ ਹੁਣ ਜਿਹੜਾ ਰਮੇਸ਼ ਆ, ਉਹਨੂੰ ਇੱਕੋ ਗੱਲ ਦੀ ਫਿਕਰ ਹੁੰਦੀ ਆ ਕਿ ਮੇਰੀ ਧੀ ਵਾਸਤੇ ਵਧੀਆ ਲੜਕਾ ਮਿਲ ਜਾਵੇ ਤੇ ਮੈਂ ਇਹਦਾ ਵਿਆਹ ਕਰ ਦੇਵਾਂ। ਤੇ ਚਲੋ ਰਮੇਸ਼ ਆਪਣੀ ਧੀ ਨੂੰ ਕਹਿੰਦਾ ਕਿ ਦੇਖ ਪੁੱਤ, ਜਿਹੋ ਜਿਹਾ ਮੇਰਾ ਰਹਿਣ ਸਹਿਣ ਆ, ਮੇਰੇ ਹਨਾ ਮਿੱਤਰ ਦੋਸਤ ਨੇ, ਵੀ ਉਸ ਹਿਸਾਬ ਨਾਲ ਤੇਰੇ ਵਾਸਤੇ ਕੋਈ ਵੀ ਲੜਕਾ ਮੈਂ ਨਹੀਂ ਲੱਭ ਸਕਦਾ, ਵੀ ਮੈਂ ਚਾਹੁੰਦਾ ਕਿ ਤੂੰ ਆਪਣੇ ਵਿਆਹ ਲਈ ਆਪ ਲੜਕਾ ਪਸੰਦ ਕਰੇ। ਦੇਖ, ਤੇਰੀ ਵਿਆਹ ਦੀ ਉਮਰ ਆ ਤੇ ਮੈਂ ਤੈਨੂੰ ਇਹ ਖੁੱਲ੍ਹ ਦਿੰਨਾ ਵੀ ਤੂੰ ਆਪਣੇ ਵਾਸਤੇ ਜਿਹੜੇ ਨਾਲ ਤੂੰ ਖੁਸ਼ ਰਹਿ ਸਕੇ, ਤੂੰ ਲੜਕਾ ਪਸੰਦ ਕਰ। ਤੇ ਰਾਧਾ ਜਿਹੜੀ ਉਹ ਕਹਿੰਦੀ ਕਿ ਨਹੀਂ ਪਾਪਾ, ਤੁਸੀਂ ਮੇਰੇ ਵਾਸਤੇ ਲੜਕਾ ਵੇਖੋਗੇ, ਜਿਹੜਾ ਲੜਕਾ ਤੁਹਾਨੂੰ ਪਸੰਦ ਹੋਊ ਮੈਂ ਉਹਦੇ ਨਾਲ ਵਿਆਹ ਕਰਾ ਲੂੰ। ਉਹ ਕਹਿੰਦਾ ਵੀ ਨਹੀਂ ਪੁੱਤਰ, ਵੀ ਤੇਰੇ ਲਈ ਕੀ ਠੀਕ ਹੈ ਉਹ ਤੂੰ ਹੀ ਇਸ ਗੱਲ ਦਾ ਫੈਸਲਾ ਕਰੇਂਗੀ। ਤੇ ਚਲੋ ਰਾਧਾ ਜਿਹੜੀ ਉਹ ਇਸ ਗੱਲ ਬਾਰੇ ਜ਼ਿਆਦਾ ਤਾਂ ਨਹੀਂ ਸੋਚਦੀ ਹਨਾ, ਪਰ ਜਦੋਂ ਵਿਆਹ ਦੀ ਉਮਰ ਹੁੰਦੀ ਆ, ਬੱਚੇ ਆਪਣੇ ਲਾਈਫ ਪਾਰਟਨਰ ਬਾਰੇ ਸੋਚਦੇ ਆ। ਤੇ ਜਿੱਥੇ ਉਹ ਨੌਕਰੀ ਕਰਦੀ ਹੁੰਦੀ ਆ, ਉਸੇ ਹੀ ਡਿਪਾਰਟਮੈਂਟ ਦੇ ਵਿੱਚ ਇੱਕ ਬਹੁਤ ਸੋਹਣਾ ਸੁਨੱਖਾ ਮੁੰਡਾ ਆ ਕੇ ਜੁਆਇਨ ਕਰਦਾ, ਜਿਹੜਾ ਕਿ ਉਹਦੇ ਅਹੁਦੇ ਦੇ ਬਰਾਬਰ ਦਾ ਹੀ ਹੁੰਦਾ ਕਰਮਚਾਰੀ। ਚਲੋ ਉੱਥੋਂ ਉਹ ਦੋਨੋਂ ਇੱਕ ਦੂਜੇ ਨੂੰ ਮਿਲਦੇ ਆ, ਗੱਲਬਾਤ ਕਰਦੇ ਆ, ਦੋਸਤੀ ਹੁੰਦੀ ਆ। ਦੋਸਤੀ ਤੋਂ ਬਾਅਦ ਉਹ ਇੱਕ ਦੂਜੇ ਨਾਲ ਵਿਆਹ ਕਰਵਾਉਣ ਦਾ ਫੈਸਲਾ ਕਰ ਲੈਂਦੇ ਆ। ਸੋਚ ਸਮਝ ਕੇ ਉਹ ਇੱਕ ਦੂਜੇ ਨੂੰ ਚੁਣਦੇ ਆ। ਤੇ ਫਿਰ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਤੁਹਾਡਾ ਆਖਰੀ ਜੋ ਬੋਝ ਸੀ ਤੁਹਾਡੇ ਦਿਮਾਗ ਦੇ ਕਿ ਮੈਂ ਆਪਣੇ ਵਾਸਤੇ ਮੁੰਡਾ ਪਸੰਦ ਕਰਾਂ, ਤੇ ਚਲੋ ਤੁਹਾਡਾ ਇਹ ਬੋਝ ਲਹਿ ਗਿਆ, ਤੇ ਮੈਂ ਚਾਹੁੰਦੀ ਆ ਕਿ ਤੁਸੀਂ ਰਾਹੁਲ ਨੂੰ ਮਿਲ ਲਵੋ। ਚਲੋ ਰਮੇਸ਼ ਆ ਜਿਹੜਾ ਉਹ ਰਾਹੁਲ ਨੂੰ ਮਿਲਦਾ ਤੇ ਉਹਨੂੰ ਵੀ ਰਾਹੁਲ ਪਸੰਦ ਆ ਜਾਂਦਾ। ਬਾਕੀ ਸਾਰੇ ਜੋ ਕਲੀਗ ਹੁੰਦੇ ਆ, ਉਹ ਵੀ ਇਸ ਗੱਲ ਦੀ ਸਹਿਮਤੀ ਦਿੰਦੇ ਆ ਵੀ ਰਿਸ਼ਤਾ ਦੋਨਾਂ ਦਾ ਵਧੀਆ ਗਾ, ਵਧੀਆ ਨਿਭਣੀ ਆ, ਇੱਕੋ ਅਹੁਦੇ ਤੇ ਆ, ਤੇ ਵੀ ਵਿਆਹ ਹੋ ਜਾਣਾ ਚਾਹੀਦਾ। ਫਿਰ ਰਮੇਸ਼ ਆਪਣੀ ਧੀ ਦਾ ਬੜੀ ਧੂਮ-ਧਾਮ ਨਾਲ ਵਿਆਹ ਕਰਦਾ ਤੇ ਸਾਰੇ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਦਾ ਵੀ ਇੱਕ ਪਿਓ ਨੇ ਆਪਣੀ ਪਤਨੀ ਤੋਂ ਬਿਨਾਂ ਆਪਣੀ ਧੀ ਨੂੰ ਕਿਵੇਂ ਪਾਲਿਆ ਤੇ ਕਿਵੇਂ ਉਹਨੂੰ ਇੰਨੇ ਵੱਡੇ ਅਹੁਦੇ ਤੇ ਵਿਰਾਜਮਾਨ ਕੀਤਾ ਤੇ ਵਧੀਆ ਮੁੰਡੇ ਨਾਲ ਉਹਦਾ ਵਿਆਹ ਹੋਇਆ। ਕਈ ਵਾਰ ਇਨਸਾਨ ਦੀ ਸ਼ੁਰੂਆਤੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖ ਆਉਂਦੇ ਨੇ, ਪਰ ਐਂਡ ਤੇ ਦੇਖੋ ਉਹ ਦੁੱਖ ਜਿਹੜੇ ਘਾਟਾ ਕਿਸੇ ਪਰਿਵਾਰਕ ਮੈਂਬਰ ਦਾ ਉਹਨੂੰ ਪੈਂਦਾ, ਉਹ ਪੂਰਾ ਤਾਂ ਨਹੀਂ ਹੋ ਸਕਦਾ, ਪਰ ਜੇ ਉਹਦੀ ਜ਼ਿੰਦਗੀ ਵਧੀਆ ਅੱਗੇ ਜਾ ਕੇ ਸੁਖਾਲੀ ਹੁੰਦੀ ਆ, ਤਾਂ ਉਸ ਇਨਸਾਨ ਨੂੰ ਇਸ ਗੱਲ ਦਾ ਸ਼ੁਕਰ ਰਹਿੰਦਾ, ਇਸ ਗੱਲ ਦਾ ਉਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਹਾਂ, ਇੰਨੇ ਦੁੱਖਾਂ ਦੇ ਬਾਵਜੂਦ ਵੀ ਅਸੀਂ ਆਪਣੀ ਲਾਈਫ ਨੂੰ ਸੈਟਲ ਕਰ ਲਿਆ। ਕਿਵੇਂ ਲੱਗੀ ਤੁਹਾਨੂੰ ਰਾਧਾ ਦੀ ਇਹ ਜ਼ਿੰਦਗੀ ਦੀ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।